ਨਹੀਂ ਹੋ ਸਕਦਾ। ਰੀਜ਼ਨ ਬੀਇੰਗ, ਆਪਾਂ ਬ੍ਰੋ, ਮੈਂ ਵੈਸੇ ਤੈਨੂੰ ਲਿਖ ਕੇ ਦਿੰਦਾ ਕਿ ਮੇਰੇ ਤੋਂ ਜ਼ਿਆਦਾ ਬਾਈ ਸੁਧਾਂਸ਼ੂ ਕੁਛ ਨਹੀਂ ਹੈ, ਮੇਰੇ ਤੋਂ ਜ਼ਿਆਦਾ ਅਨਲੱਕੀ ਬੰਦਾ ਕੋਈ ਨਹੀਂ ਹੋ ਸਕਦਾ। ਉਹ ਸਾਰਾ ਕੁਝ ਹੋਣ ਤੋਂ ਬਾਅਦ ਵੀ, ਮਤਲਬ ਕਿ ਸਾਰਾ ਫਾਰਮੈਲਿਟੀ ਹੋਣ ਤੋਂ ਬਾਅਦ ਵੀ ਯੂਨੀਵਰਸਿਟੀ ਨੇ ਜਾਂ ਤਾਂ ਗੁੰਮ ਕਰ ਛੱਡਿਆ ਉਹ ਜਾਂ ਜੋ ਵੀ ਹੈ। ਹੁਣ ਇਹ ਆ ਰਿਹਾ ਕਿ ਮੈਨੂੰ ਰੀਅਪੇਅਰ ਦਾ ਉਧਰ ਫਾਰਮ ਸ਼ੋ ਹੋ ਰਿਹਾ 2024 ਚ, ਕਿਉਂਕਿ 25 ਤੇ ਉਹਨਾਂ ਨੂੰ ਫੀ ਮਿਲੀ ਨਹੀਂ ਹੈ, ਤਾਂ ਕਰਕੇ ਮੇਰਾ ਰਿਜ਼ਲਟ ਨਹੀਂ ਆਇਆ।
ਮਤਲਬ ਨਹੀਂ ਜਾ ਸਕਦੀ ਕਿਤੇ ਡੈਡ ਬਾਡੀ ਇੱਥੇ ਹੀ ਹੋਏਗੀ।
ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਐਸਡੀਆਰਐਫ ਦੀ ਟੀਮ ਜਿਹੜੀ ਹੈ, ਤਸਵੀਰਾਂ ਦੇ ਵਿੱਚ ਸਾਫ਼ ਦੇਖ ਰਹੇ ਹੋ ਕਿ ਪਿੱਛੇ ਸਰਚ ਕਰ ਰਹੀ ਹੈ ਔਰ ਇੱਥੇ ਇੱਕ ਬੂਟਾ ਹੈ, ਮੈਂ ਜਿਹੜਾ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਬੂਟੇ ਦੇ ਵਿੱਚ ਉਮੀਦ ਕਰਦੇ ਹਾਂ ਕਿ ਸ਼ਾਇਦ ਕੁਝ ਹੋਵੇ ਔਰ ਬੜੀ ਹੀ ਸ਼ਿੱਦਤ ਦੇ ਨਾਲ ਜਿਹੜੇ ਨੇ ਇਹ ਆਪਣੀ ਐਸਡੀਆਰਐਫ ਦੀ ਟੀਮ ਜਿਹੜੀ ਹੈ ਉਹ ਆਪਣਾ ਕੰਮ ਕਰ ਰਹੀ ਹੈ ਔਰ ਉਮੀਦ ਹੈ ਕਿ ਅਗਰ ਇਹਨਾਂ ਨੂੰ ਕਾਮਯਾਬੀ ਮਿਲੇ ਤਾਂ ਬਾਡੀ ਮਿਲ ਸਕਦੀ ਹੈ ਔਰ ਅਗਰ ਬੱਚਾ ਕਿਤੇ ਹੋਰ ਹੋਵੇ, ਠੀਕ ਠਾਕ ਹੋਵੇਗਾ ਤੇ ਫਿਰ ਗੱਲ ਕੁਝ ਹੋਰ ਹੋਵੇਗੀ। ਪਰ ਐਸਡੀਆਰਐਫ ਦੀ ਟੀਮ ਜਿਹੜੀ ਹੈ ਉਹ ਆਪਣੀ ਜਿਹੜੀ ਡਿਊਟੀ ਹੈ ਪੂਰੀ ਤਰੀਕੇ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਰਵੀ, ਇਹਨੂੰ ਲਾ ਟਾਲੇ ਨੂੰ, ਇਹਨੂੰ ਲਾ ਚੰਗੀ ਤਰ੍ਹਾਂ, ਪਕੜ ਕੇ ਲਾ, ਲਾ ਲਾ ਚੰਗੀ ਤਰ੍ਹਾਂ। ਵੱਡਾ ਵਾਲਾ ਪਕੜ, ਵੱਡੇ ਵਾਲਾ।
ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਸਾਰੀ ਪਬਲਿਕ ਵੀ ਇੱਥੇ ਰੁਕ ਕੇ ਜਿਹੜਾ ਹੈ ਉਹ ਦੇਖ ਰਹੀ ਹੈ, ਕਿਉਂਕਿ ਨੌਜਵਾਨ ਬੱਚਾ ਸੀ ਜਿਹੜਾ ਕਿ ਇੰਜੀਨੀਅਰਿੰਗ ਕੀਤੀ ਹੋਈ ਔਰ ਉਹ ਕਿਆਸ ਲਗਾਏ ਜਾ ਰਹੇ ਨੇ ਕਿ ਸ਼ਾਇਦ ਹੋ ਸਕਦਾ ਹੈ ਕਿ ਬੱਚੇ ਨੇ ਸੁਸਾਈਡ ਜਿਹੜਾ ਹੈ ਉਹ ਕਰ ਲਿਆ ਹੋਵੇ। ਐਸਡੀਆਰਐਫ ਦੀ ਟੀਮ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਸਰਚ ਆਪਰੇਸ਼ਨ ਜਿਹੜਾ ਹੈ ਉਹ ਕਰ ਰਹੀ ਹੈ ਬਾਬਲਿਆਣਾ ਵਿਖੇ ਔਰ ਬਾਬਲਿਆਣਾ ਤੋਂ ਦੜਪ ਤੱਕ ਇਹ ਕਹਿ ਰਹੇ ਨੇ ਕਿ ਅਸੀਂ ਫਿਰ ਤੋਂ ਇੱਕ ਵਾਰ ਦੇਖਾਂਗੇ, ਕਿਉਂਕਿ ਇੱਕ ਵਾਰ ਪਹਿਲਾਂ ਵੀ ਇਹ ਸਰਚ ਕਰ ਚੁੱਕੇ ਨੇ।
ਤੋ ਸਰਚ ਆਪਰੇਸ਼ਨ ਜਿਹੜਾ ਹੈ ਉਹ ਇਸ ਵੇਲੇ ਜਾਰੀ ਹੈ, ਕਿਉਂਕਿ ਐਸਡੀਆਰਐਫ ਦੀ ਟੀਮ ਲਗਾਤਾਰ ਜਿਹੜਾ ਹੈ ਸਵੇਰੇ 11:30 ਤੋਂ ਲੈ ਕਰਕੇ ਇਸ ਵੇਲੇ ਤੱਕ ਜਿਹੜਾ ਹੈ ਉਹ ਸਰਚ ਜਿਹੜੀ ਹੈ ਉਸ ਬੱਚੇ ਦੀ, ਅਦਿੱਤਿਆਪਾਲ ਸਨ ਆਫ ਸਰਦਾਰ ਕੀਰਤ ਸਿੰਘ, ਜਿਹੜੇ ਕਿ ਸਿੰਬਲ ਟੇਕਰੀ ਵਿਖੇ ਰਹਿੰਦੇ ਸੀ, ਉਹ ਕੱਲ ਸ਼ਾਮ ਦੇ ਲਾਪਤਾ ਸੀ। ਔਰ ਇਸੇ ਇਲਾਕੇ ਦੇ ਵਿੱਚੋਂ, ਜਿਹੜਾ ਬਾਬਲਿਆਣਾ ਦਾ ਇਲਾਕਾ ਹੈ, ਤੁਹਾਨੂੰ ਦੱਸ ਦਈਏ ਕਿ ਉਹ ਉਹਨਾਂ ਦੀ ਜਿਹੜੀ ਗੱਡੀ ਹੈ ਉਹ ਬਰਾਮਦ ਹੁੰਦੀ ਹੈ ਔਰ ਉਸ ਗੱਡੀ ਤੋਂ ਮਿਲਣ ਤੋਂ ਬਾਅਦ ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਕੁਝ ਐਸਾ ਹੋਇਆ ਹੋਵੇਗਾ ਕਿ ਬੱਚਾ ਜਿਹੜਾ ਹੈ ਸੁਸਾਈਡ ਕਰ ਚੁੱਕਿਆ ਹੋਵੇ। ਔਰ ਉਸ ਬੱਚੇ ਨੇ ਇੱਕ ਆਡੀਓ ਜਿਹੜੀ ਆਪਣੇ ਦੋਸਤ ਨੂੰ, ਕਾਲਜ ਦੇ ਹੀ ਇੱਕ ਦੋਸਤ ਨੂੰ ਜਿਹੜਾ ਹੈ ਉਹ ਭੇਜੀ ਸੀ ਵਾਇਆ WhatsApp ਜਾਂ ਸੋਸ਼ਲ ਮੀਡੀਆ ਦੇ ਥਰੂ। ਉਸ ਬੱਚੇ ਨੇ ਆਪਣੇ ਦੋਸਤ ਨੂੰ ਜਿਹੜਾ ਹੈ ਉਹ ਆਪਣੇ ਕਾਲਜ ਦੇ ਬਾਰੇ 'ਚ ਕੁਝ ਐਸੀ ਗੱਲਬਾਤ ਕੀਤੀ ਸੀ ਜਿਹਦੇ ਨਾਲ ਕਿ ਲੱਗਦਾ ਹੈ ਕਿ ਸ਼ਾਇਦ ਉਸਨੇ ਸੁਸਾਈਡ ਅਟੈਂਪਟ ਜਿਹੜੀ ਹੈ ਉਹ ਕਰ ਲਈ ਹੋਵੇ, ਕਿਉਂਕਿ ਬੱਚਾ ਜਿਹੜਾ ਸੀ ਉਹ ਪੜ੍ਹਨ ਦੇ ਵਿੱਚ ਵੀ ਬਹੁਤ ਹੁਸ਼ਿਆਰ ਸੀ ਔਰ ਅੱਛੀ ਫੈਮਿਲੀ ਦੇ ਨਾਲ ਵੀ ਬਿਲੋਂਗ ਕਰਦਾ ਸੀ। ਲੇਕਿਨ ਕਿਹਾ ਜਾਂਦਾ ਹੈ ਕਿ ਬੱਚੇ ਦੇ ਕੋਈ ਰਿਜ਼ਲਟ ਦਾ ਮਾਮਲਾ ਸੀ, ਰਿਜ਼ਲਟ ਜਿਹੜਾ ਉਸ ਬੱਚੇ ਦਾ ਕੋਈ ਰੁਕਿਆ ਹੋਇਆ ਸੀ, ਜਿਹਦੀ ਕਰਕੇ ਉਸਨੇ ਸ਼ਾਇਦ ਇਹ ਅਟੈਂਪਟ ਕੀਤੀ ਹੋ, ਕਿਉਂਕਿ ਉਸ ਬੱਚੇ ਨੇ ਜਿਹੜੀ ਉਹ ਆਡੀਓ ਅਸੀਂ ਤੁਹਾਨੂੰ ਸੁਣਾਵਾਂਗੇ, ਉਸ ਆਡੀਓ ਦੇ ਵਿੱਚ ਜੋ ਉਸ ਬੱਚੇ ਨੇ ਕਿਹਾ ਹੋਇਆ ਹੈ, ਉਸ ਬੱਚੇ ਨੇ ਬੜੇ ਆਪਣੇ ਦੋਸਤ ਦੇ ਨਾਲ ਗੱਲਬਾਤ ਕੀਤੀ ਔਰ ਆਪਣੇ ਐਗਜ਼ਾਮਸ ਦੀ ਔਰ ਆਪਣੇ ਰਿਜ਼ਲਟ ਦੀ ਜਿਹੜੀ ਹੈ ਉਹ ਗੱਲ ਕੀਤੀ। ਕੁਝ ਫੀਸ ਦੀ ਵੀ, 3600 ਰੁਪਇਆ ਫੀਸ ਕਾਲਜ ਵਾਲੇ ਸ਼ਾਇਦ ਮੰਗ ਰਹੇ ਸੀ ਜਾਂ ਦੇਣੀ ਪਏਗੀ ਅਗਰ ਰਿਜ਼ਲਟ ਨਹੀਂ ਆਉਂਦਾ। ਔਰ ਉਸ ਨੂੰ ਲੱਗਦਾ ਸੀ ਕਿ ਅਸੀਂ ਕੋਈ ਜੋ ਗੇਟ ਦੇ ਵਿੱਚ ਜਾਣਾ ਸੀ, GATE gate ਦਾ ਜੋ ਐਗਜ਼ਾਮਸ ਵਗੈਰਾ ਕੁਝ ਹੁੰਦੇ ਨੇ, ਤਾਂ ਉਹਦੇ ਗੇਟ ਦੇ ਐਗਜ਼ਾਮਸ ਦੀ ਸ਼ਾਇਦ ਉਹਦੇ ਵਿੱਚ ਅਗਰ ਉਸਨੂੰ ਰਿਜ਼ਲਟ ਆ ਜਾਂਦਾ ਤਾਂ ਉਹ ਦੇ ਸਕਦਾ ਸੀ, ਨਹੀਂ ਤਾਂ ਸ਼ਾਇਦ ਉਹਦਾ ਰਿਜ਼ਲਟ ਰੁਕ ਸਕਦਾ ਸੀ। ਹੁਣ ਐਸਡੀਆਰਐਫ ਦੀ ਟੀਮ ਇਸ ਵੇਲੇ ਉਸ ਦੀਆਂ ਬਾਡੀਜ਼ ਨੂੰ ਢੂੰਡ ਰਹੀ ਹੈ। ਅਸੀਂ ਤੁਹਾਨੂੰ ਸੁਣਾਉਂਦੇ ਹਾਂ ਉਹ ਪੂਰੀ ਆਡੀਓ। ਉਸ ਆਡੀਓ ਦੇ ਵਿੱਚ ਉਸ ਬੱਚੇ ਨੇ ਕੀ ਕਿਹਾ, ਉਹ ਜ਼ਰਾ ਸੁਣਨ ਵਾਲੀ ਗੱਲ ਹੋਏਗੀ। ਤੋ ਤੁਸੀਂ ਸੁਣੋ ਕਿ ਬੱਚੇ ਨੇ ਮੈਸੇਜ ਦੇ ਵਿੱਚ ਕੀ ਕਿਹਾ।
ਅਨਲੱਕੀ ਬੰਦਾ ਕੋਈ ਨਹੀਂ ਹੋ ਸਕਦਾ। ਰੀਜ਼ਨ ਬੀਇੰਗ, ਆਪਾਂ ਬ੍ਰੋ, ਮੈਂ ਵੈਸੇ ਤੈਨੂੰ ਲਿਖ ਕੇ ਦਿੰਦਾ ਕਿ ਮੇਰੇ ਤੋਂ ਜ਼ਿਆਦਾ ਬਾਈ ਸੁਧਾਂਸ਼ੂ ਕੁਛ ਨਹੀਂ ਹੈ, ਮੇਰੇ ਤੋਂ ਜ਼ਿਆਦਾ ਅਨਲੱਕੀ ਬੰਦਾ ਕੋਈ ਨਹੀਂ ਹੋ ਸਕਦਾ। ਰੀਜ਼ਨ ਬੀਇੰਗ, ਆਪਾਂ ਭਰਿਆ ਸੀ ਪੇਪਰ 5 ਵਜੇ ਦਾ, ਤੈਨੂੰ ਯਾਦ ਹੋਣਾ, ਆਪਾਂ ਜਦੋਂ ਜਾ ਕੇ ਫਾਰਮ ਫਿਲ ਕਰਕੇ ਭਰਿਆ ਸੀ, ਹੈ ਨਾ? ਉਹ ਸਾਰਾ ਕੁਝ ਹੋਣ ਤੋਂ ਬਾਅਦ ਵੀ, ਮਤਲਬ ਕਿ ਸਾਰਾ ਫਾਰਮੈਲਿਟੀ ਹੋਣ ਤੋਂ ਬਾਅਦ ਵੀ ਯੂਨੀਵਰਸਿਟੀ ਨੇ ਜਾਂ ਤਾਂ ਗੁੰਮ ਕਰ ਛੱਡਿਆ ਉਹ ਜਾਂ ਜੋ ਵੀ ਹੈ। ਹੁਣ ਇਹ ਆ ਰਿਹਾ ਕਿ ਮੈਨੂੰ ਰੀਅਪੇਅਰ ਦਾ ਉਧਰ ਫਾਰਮ ਸ਼ੋ ਹੋ ਰਿਹਾ 2024 ਚ, ਕਿਉਂਕਿ 25 ਤੇ ਉਹਨਾਂ ਨੂੰ ਫੀ ਮਿਲੀ ਨਹੀਂ ਹੈ, ਤਾਂ ਕਰਕੇ ਮੇਰਾ ਰਿਜ਼ਲਟ ਨਹੀਂ ਆਇਆ। ਨਾਓ ਦਾ ਥਿੰਗ is ਕਿ ਬ੍ਰੋ, ਜੇ ਅਗਰ ਉਹ ਮੁੱਕਰ ਗਿਆ ਨਾ, ਤੇ 3600 ਦੀ ਮੇਰੀ ਬਣ ਰਹੀ ਹੈ ਫੀ ਇਸ ਸਾਲ ਦੀ ਜਿਹੜੀ ਮੈਂ ਭਰਾਂਗਾ, ਤੇ ਉਹ ਫੀ ਭਰਨ ਤੋਂ ਬਾਅਦ ਮੇਰਾ ਹੁਣ ਰਿਜ਼ਲਟ ਆਏਗਾ ਅਗਲੇ ਕਿਹੜਾ ਮਹੀਨਾ ਚੱਲ ਰਿਹਾ, ਜੂਨ ਵਿੱਚ। ਤੇ ਬ੍ਰੋ, ਸਾਡਾ ਗੇਟ ਗਿਆ, ਟਾਟਾ ਬਾਏ ਬਾਏ ਬਾਈ। ਗੇਟ ਦਾ ਮਤਲਬ ਤੂੰ ਮੰਨ ਕੇ ਚੱਲ ਕਿ 90% ਤੱਕ ਗਿਆ ਬਾਈ। So I mark this particular fucking day as at the end of everything. ਭੈਣ ਦੀ ਸਹੀ ਹੋ ਗਈ ਬਾਈ, ਖਤਮ, ਸਭ ਕੁਝ ਖਤਮ।
ਤੋ ਤੁਸੀਂ ਸੁਣਿਆ ਕਿ ਬੱਚੇ ਦਾ ਇਹ ਮੈਸੇਜ ਜਿਹੜਾ ਸੀ, ਜੋ ਉਸਨੇ ਆਪਣੇ ਦੋਸਤ ਨੂੰ ਬੀਤੇ ਦਿਨ ਕੀਤਾ ਸੀ, ਔਰ ਉਸ ਤੋਂ ਬਾਅਦ ਸ਼ਾਮ ਦੇ ਸਮੇਂ ਉਹ ਬੱਚਾ ਜਿਹੜਾ ਹੈ ਉਹ ਉੱਥੋਂ ਆਪਣੇ ਘਰੋਂ ਨਿਕਲਦਾ ਹੈ ਔਰ ਉਸ ਤੋਂ ਬਾਅਦ ਉਹ ਆਪਣੇ ਘਰ ਨਹੀਂ ਪਰਤਦਾ, ਔਰ ਉਹਦੀ ਗੱਡੀ ਜਿਹੜੀ ਹੈ ਬਾਬਲਿਆਣਾ ਦੇ ਜਿਹੜਾ MBS college ਹੈ, ਉਸ ਕਾਲਜ ਦੇ ਬਾਹਰੋਂ ਮਿਲਦੀ ਹੈ। ਔਰ ਕਿਹਾ ਜਾਂਦਾ ਹੈ ਕਿ ਉਸ ਬੱਚੇ ਨੇ ਆਪਣੇ ਜਿਹੜੀ ਡਿਵਾਈਸਿਸ ਸਨ, ਜਿਵੇਂ ਲੈਪਟਾਪ ਹੋ ਗਿਆ ਜਾਂ ਫੋਨ ਹੋ ਗਿਆ, ਇਹ ਆਡੀਓ ਸੈਂਡ ਕਰਨ ਤੋਂ ਬਾਅਦ ਉਹ ਸਾਰਾ ਜਿਹੜਾ ਸੀ ਫਾਰਮੈਟ ਕਰ ਦਿੱਤਾ ਸੀ, ਤਾਂ ਕਿ ਉਸ ਦੀ ਕੋਈ ਵੀ ਗੱਲ ਜਿਹੜੀ ਹੈ ਬਾਅਦ ਵਿੱਚ ਕੁਝ ਐਸਾ ਕਿਹਾ ਜਾ ਸਕਦਾ ਹੈ ਕਿ ਉਸਨੇ ਆਪਣੇ ਸਾਰੇ ਪ੍ਰੂਫ ਜਿਹੜੇ ਨਾ ਮਿਟਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਸ ਹਿਸਾਬ ਦੀ ਇਹ ਆਡੀਓ ਹੈ, ਜਿਸ ਤਰ੍ਹਾਂ ਇਸ ਆਡੀਓ ਦੇ ਵਿੱਚ ਐਗਰੈਸਿਵ ਹੋ ਕੇ ਉਹ ਬੱਚਾ ਬੋਲਿਆ ਹੋਇਆ ਹੈ ਔਰ ਗੁੱਸੇ ਦੇ ਨਾਲ ਉਹ ਬੋਲਿਆ ਹੋਇਆ ਹੈ, ਉਸ ਬੱਚੇ ਦੀ ਇਸ ਆਡੀਓ ਤੋਂ ਪਤਾ ਚੱਲਦਾ ਹੈ ਕਿ ਕਿਆਸ ਲਗਾਏ ਜਾ ਰਹੇ ਨੇ ਕਿ ਹੋ ਸਕਦਾ ਹੈ ਕਿ ਬੱਚਾ ਸੁਸਾਈਡਲ ਅਟੈਂਪਟ ਕਰ ਚੁੱਕਿਆ ਹੋਵੇ। ਇਸੇ ਕਰਕੇ SDRF ਦੀ ਟੀਮ ਅੱਜ ਸਵੇਰ ਤੋਂ ਲੱਗੀ ਹੋਈ ਹੈ ਔਰ ਪਾਣੀ ਦਾ ਲੈਵਲ ਜੋ ਰਣਵੀਰ ਕਨਾਲ ਜਿਹੜੀ ਹੈ, ਇਹ ਤੁਸੀਂ ਦੇਖ ਰਹੇ ਹੋ ਇਸ ਵੇਲੇ, ਇਸ ਕਨਾਲ ਦਾ ਜਿਹੜਾ ਪਾਣੀ ਵੀ ਹੁਣ ਘਟਾ ਦਿੱਤਾ ਗਿਆ ਹੈ। ਉਮੀਦ ਕਰਦੇ ਹਾਂ ਕਿ ਬੱਚਾ ਠੀਕ ਠਾਕ ਹੋਵੇ। ਅਰਦਾਸ ਵੀ ਕਰਦੇ ਹਾਂ ਕਿ ਇਸ ਬੱਚੇ ਦਾ ਜਿਹੜਾ ਹੈ ਉਹ ਕੋਈ ਐਸਾ ਪਤਾ ਲੱਗ ਜਾਵੇ। ਜੇਕਰ ਉਹ ਕਿਤੇ ਠੀਕ ਠਾਕ ਹੈ ਔਰ ਇਸ ਵੀਡੀਓ ਨੂੰ ਦੇਖ ਰਿਹਾ ਹੋਵੇ ਤਾਂ ਉਸ ਨੂੰ ਅਪੀਲ ਹੈ ਉਸਦੇ ਪਰਿਵਾਰ ਵੱਲੋਂ ਵੀ ਕਿ ਬੱਚੇ ਨੂੰ ਕਿ ਬਈ ਅਗਰ ਤੁਸੀਂ ਇਹ ਵੀਡੀਓ ਦੇਖ ਰਹੇ ਹੋਵੋ ਤਾਂ ਆਪਣੇ ਘਰ ਜਿਹੜਾ ਹੈ ਉਹ ਮੈਸੇਜ ਕਰੋ ਔਰ ਕੰਟੈਕਟ ਕਰੋ। ਬੱਚਾ ਕਿਸੇ ਦਾ ਵੀ ਹੋਵੇ, ਦੁੱਖ ਸਾਰਿਆਂ ਨੂੰ ਹੁੰਦਾ ਹੈ। ਇਸੇ ਬਰਾਦਰੀ ਭਾਈਚਾਰੇ ਨੂੰ ਲੈ ਕਰਕੇ ਇਸ ਵੇਲੇ ਸਾਰਾ ਬਰਾਦਰੀ ਭਾਈਚਾਰਾ ਸਰਦਾਰ ਕੀਰਤ ਸਿੰਘ ਦੇ ਬੱਚੇ ਆਦਿੱਤਪਾਲ ਦੀ ਖੋਜ ਦੇ ਲਈ ਜਿਹੜਾ ਹੈ ਉਹ ਇਸ ਵੇਲੇ ਇੱਥੇ ਪਹੁੰਚਿਆ ਹੋਇਆ ਹੈ ਬਾਬਲਿਆਣਾ ਰਣਵੀਰ ਕਨਾਲ ਦੇ ਨੇੜੇ ਨੇੜੇ। ਸਵੇਰ ਤੋਂ ਸਾਡੇ ਰਾਜਾ ਵੀਰ ਜੀ ਜਿਹੜੇ ਨੇ ਉਹ ਇੱਥੇ ਲੱਗੇ ਹੋਏ ਨੇ। ਰਾਜਾ ਵੀਰ ਜੀ, ਆਖਰ ਕੀ ਤੁਸੀਂ, ਕਿਉਂਕਿ ਸਵੇਰੇ 8 ਵਜੇ ਦੇ ਇੱਥੇ ਪਹੁੰਚੇ ਹੋਏ ਹੋ, ਕੀ ਸਾਰਾ ਮਾਮਲਾ ਇਸ ਵੇਲੇ ਤੱਕ ਹੋਇਆ, ਕੀ ਪ੍ਰੋਗਰੈਸ ਰਹੀ? SDRF ਨੂੰ ਹਜੇ ਤੱਕ ਤਾਂ ਕੁਝ ਮਿਲਿਆ ਨਹੀਂ ਇਹਦੇ ਵਿੱਚੋਂ, ਕੀ ਕਹਿਣਾ ਚਾਹੋਗੇ ਇਸ
ਮੈਂ ਇਹੋ ਕਹਿਣਾ ਚਾਹਾਂਗਾ, ਸਵੇਰੇ ਜਿਸੇ ਸਾਨੂੰ ਪਤਾ ਚੱਲਿਆ, ਮੀਰਾ ਸਾਹਿਬ ਪਹਿਲੇ ਚੌਕੀ ਦੇ ਵਿੱਚ ਉਹਨਾਂ ਨੇ ਪਰਚਾ ਦਰਜ ਕਰਾਇਆ ਬੱਚੇ ਦਾ ਮਿਸਿੰਗ ਦਾ।
ਜੀ ਜੀ ਜੀ
ਉਹ ਅਸੀਂ ਫਿਰ ਜਿੰਨੇ ਵੀ ਸਾਂ, ਅਸੀਂ ਸਭ ਤੋਂ ਪਹਿਲਾਂ ਉੱਥੇ ਗਿਆ ਐਸ ਬੈਂਕ ਆਫ ਜਿਹੜਾ ਸਿੰਧ ਬੈਂਕ ਜਿਹੜਾ ਸਿੰਧ ਪੰਜਾਬ ਬੈਂਕ ਦੇ ਕੋਲ, ਜਿੱਥੇ ਰਾਤ ਨੂੰ ਗੱਡੀ ਮਿਲੀ ਸੀ।
ਸਿੰਧ ਪੰਜਾਬ, ਹੂੰ ਹੂੰ
ਅਸੀਂ ਉਹਦੇ ਤੁਸੀਂ ਖੱਬੇ ਸਾਈਡ ਦੇਖਣਾ, ਇੱਕ ਚਾਰ ਦੀਵਾਰੀ ਦੇ ਗੇਟ ਲੱਗਿਆ ਦਾ। ਅਸੀਂ ਥੋੜੀ ਅੰਦਰ ਝਾਤ ਮਾਰ ਕੇ ਦੇਖੀਏ ਕਿ ਪਤਾ ਹੁੰਦਾ ਬੱਚਾ ਕਿਧਰੇ ਅੰਦਰ ਨਾ ਹੈ ਨਾ।
ਹੋਏ, ਹਾਂ।
ਉਹਦੇ ਫਾਦਰ ਸਾਹਿਬ ਵੀ ਸਨ, ਉਹ ਓਮਕਾਰ ਵੀਰ ਜੀ ਵੀ ਸਨ, ਕੀਰਤ ਵੀਰ ਜੀ ਔਰ ਜਿਹੜੇ ਸਾਰੇ ਰੋਮੀ ਵੀਰ, ਔਰ ਅਸੀਂ ਅੰਦਰ ਆ ਜਾ ਕੇ ਦੇਖਿਆ, ਉੱਥੇ ਬਿਲਕੁਲ ਸਾਨੂੰ ਕੋਈ ਮਤਲਬ ਨਹੀਂ ਇਸ ਤਰ੍ਹਾਂ ਦਾ ਮਿਲਿਆ, ਕਿਉਂਕਿ ਉੱਥੇ ਕੰਡੇ ਬਿਲਕੁਲ ਜੰਗਲ ਜਿਹਾ। ਮੈਂ ਕਿਹਾ ਕਿਤੇ ਬੱਚਾ ਸ਼ਾਇਦ ਕੋਈ ਗਲਤੀ ਨਾਲ ਕੋਈ ਸੁਸਾਈਡ ਕੋਈ ਕਰ ਗਿਆ, ਕੋਈ ਚੀਜ਼ ਖਾ ਕੇ ਅੰਦਰ ਛਾਲ ਨਾ ਮਾਰ ਗਿਆ ਹੋਏ। ਹੁੰਦਾ ਨਾ ਦਿਮਾਗ ਹੈ ਜਿਸ ਤਰ੍ਹਾਂ ਜਿਹੜੇ ਪਾਸੇ ਘੁਮਾਓ ਤੇ ਉਧਰ ਪਾਸੇ ਘੁੰਮਦਾ। ਫਿਰ ਤੁਸੀਂ ਉਸ ਤੋਂ ਬਾਅਦ ਤੁਸੀਂ ਦੇਖੋ, ਅਸੀਂ ਸਵੇਰੇ ਇਹਨਾਂ ਦੇ ਤੁਹਾਡੇ ਟੀਮ ਵੀ ਆ ਗਈ, ਨਹਿਰ ਇਹਨਾਂ ਨੇ, ਫਿਰ ਸੁਖਵੀਰ ਵੀਰ ਵੀ ਆ ਗਏ, ਉਹਨਾਂ ਨੇ ਫੋਨ ਕਰਾ ਨੀਰ ਦੇਖੀ ਉਹਨੇ, ਉਹ ਗਏ ਆ ਗਏ।
ਬਿਲਕੁਲ ਬਿਲਕੁਲ।
ਫਿਰ ਅਸੀਂ ਦੜ ਪਾ ਗਏ ਸਾਂ ਇੱਥੇ। ਇੱਥੇ ਆਉਣ ਤੋਂ ਬਾਅਦ ਜੇਸੀਬੀ ਲੱਗੀ ਆਣ ਕੇ, ਟੀਮ ਨਾਲ ਆਣ ਕੇ ਸਵੇਰ ਦੇ ਅਸੀਂ ਲੱਗੇ ਦੇ ਆ। ਫਿਰ ਇੱਕ ਅਸੀਂ ਥੋੜੀ ਜਿਹੀ ਲਾਈਵ ਹੋ ਕੇ ਆਪੇ ਅਪੀਲ ਕੀਤੀ ਸੀ, ਸਾਧ ਸੰਗਤ ਜੀ, ਜਿੱਥੇ ਵੀ ਪਾਣੀ ਘਟਦਾ, ਜਿੰਨੇ ਵੀ ਗੁੰਪੁਲੀ ਹਨ, ਜਿਸ ਤਰ੍ਹਾਂ ਸਾਡੇ ਅੱਗੇ ਮੰਦਰ ਹੈ ਸਿੰਬਲ ਮੋੜ, ਜਿਸ ਤਰ੍ਹਾਂ ਹੈਡ ਆ ਗਿਆ, ਕੀਰ ਪਿੰਡ ਆ ਗਿਆ, ਸਿੰਬਲ ਮੋੜ ਜਿਸ ਤਰ੍ਹਾਂ ਆ ਗਿਆ, ਆਪਣੇ ਆਪਣੇ ਇਲਾਕੇ ਜਿੱਥੇ ਪਾਣੀ ਦੀਆਂ ਪੁਲੀਆਂ ਨੇ ਜਾਂ ਪਾਣੀ ਸਾਡਾ ਡਿਵਾਈਡਰ ਹੋਇਆ ਕਰਦਾ ਨਹਿਰ ਦੀਆਂ, ਤੁਸੀਂ ਜ਼ਰੂਰ ਉੱਥੇ ਝਾਕ ਮਾਰੋ, ਕਿਉਂਕਿ ਅੱਜ ਤੋਂ ਕੁਝ ਦੇਰ ਪਹਿਲੇ ਕਰੋਨਾ ਦੇ ਟਾਈਮ ਸਾਡੇ ਜਥੇਦਾਰ ਵਿੱਕੀ ਉਹਦੀ ਮਦਰ ਦੀ ਉਸ ਤਰ੍ਹਾਂ ਵੀ ਆਏ ਸਨ।
ਇਲਾਕੇ ਦੇ ਵਿੱਚ
ਹੁਣ ਹੀ ਤੁਸੀਂ ਪਾਣੀ ਦਾ ਫਲੋ ਦੇਖ ਰਹੇ ਹੋ। ਸਵੇਰ ਦੇ ਅਸੀਂ ਇੱਥੇ ਲੱਗਦਾ, ਕਦੇ ਇੱਧਰ ਤੇ ਕਦੇ ਉੱਧਰ, ਹਰ ਪਾਸੇ ਲੱਗੇ ਦਾ। ਤੁਸੀਂ ਪੂਰੀ ਮੀਡੀਆ ਵੀ ਆਇਆ, ਤੁਸੀਂ ਇੱਥੇ ਸਾਰੇ ਪਹੁੰਚੇ, ਪੂਰੀ ਬਰਾਦਰੀ ਸਿੰਬਲ ਦੇ ਜਿੰਨਾ ਵੀ ਯੰਗ ਯੂਥ ਸਿੰਬਲ ਮੋੜ, ਮੀਰਾ ਸਾਹਿਬ, ਗਾਡੀ ਘਾਟ ਤੋਂ ਸਭ ਇੱਥੇ ਆਣ ਕੇ, ਜਿਸ ਤਰ੍ਹਾਂ ਲੋਕਾਂ ਨੂੰ ਪਤਾ ਚੱਲਿਆ ਕਰਦਾ, ਸਾਰੇ ਇੱਥੇ ਪਹੁੰਚ ਕੇ ਆਪ ਨੂੰ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਆ ਕਰਦੇ ਹਨ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਕੋਈ ਇਸ ਤਰ੍ਹਾਂ ਦਾ ਨਾ ਹੋਏ, ਅੱਛੀ ਜਗ੍ਹਾ ਮੈਸੇਜ ਆਏ ਸਾਨੂੰ ਕਿ ਵੀ ਬੱਚਾ ਫਲਾਣੀ ਜਗ੍ਹਾ ਤੇ ਠੀਕ ਬੈਠੇ ਦਾ ਹੈ, ਜਾਂ ਬੱਚਾ ਕਿਧਰੇ ਦਰਬਾਰ ਸਾਹਿਬ ਨਾਲ ਚਲਾ ਗਿਆ ਹੋਵੇ, ਕਿਧਰੇ ਬਾਰ ਸਾਹਿਬ ਜਾਂ ਕਿਸੇ ਦੋਸਤ ਦੇ ਘਰ।
ਨਾ ਹੀ ਐਸਾ
ਇਹ ਅਸੀਂ ਇਹ ਕਹਿੰਦੇ ਕਿ ਵਾਹਿਗੁਰੂ ਅਕਾਲ ਪੁਰਖ ਇਸ ਤਰ੍ਹਾਂ ਸਾਨੂੰ ਇੱਕ ਅੱਛਾ ਮੈਸੇਜ ਤੁਹਾਡੇ ਚੈਨਲ ਦੇ ਥਰੂ ਮਿਲੇ, ਜਿੰਨੇ ਵੀ ਐਸ ਮੀਡੀਆ ਵਾਲੇ ਕਿਸੇ ਦੇ ਥਰੂ ਜਾਂ ਸਾਨੂੰ ਮਿਲੇ।
ਉਹ ਅਸੀਂ ਵੀ ਇਹ ਇੱਕ ਅਪੀਲ ਕਰਦੇ ਹਾਂ ਕਿ ਬੱਚੇ ਆਦਿਤਿਆਪਾਲ ਸਿੰਘ, ਅਗਰ ਤੁਸੀਂ ਕਿਤੇ ਹੋਰ ਚਲੇ ਗਏ ਹੋ ਔਰ ਇਸ ਵੀਡੀਓ ਨੂੰ ਦੇਖ ਰਹੇ ਹੋ, ਤਾਂ ਇਸ ਵੀਡੀਓ ਨੂੰ ਦੇਖਦਿਆਂ ਹੀ ਸਭ ਤੋਂ ਪਹਿਲਾਂ ਆਪਣੇ ਘਰ ਜਾਂ ਆਪਣੇ ਇਲਾਕੇ ਦੇ ਬੰਦਿਆਂ ਦੇ ਵਿੱਚੋਂ ਕਿਸੇ ਨੂੰ ਵੀ ਫੋਨ ਕਰਕੇ ਆਪਣੇ ਹੋਣ ਦੀ ਜਿਹੜੀ ਹੈ ਉਹ ਜਾਣਕਾਰੀ ਜ਼ਰੂਰ ਦਿਓ, ਤਾਂ ਕਿ ਪਰਿਵਾਰ ਵਾਲਿਆਂ ਨੂੰ ਢਾਂਢਸ ਮਿਲ ਸਕੇ। ਔਰ ਪੂਰਾ ਇਲਾਕਾ ਇਸ ਵੇਲੇ ਤੁਹਾਡੀ ਖੋਜਬੀਨ ਦੇ ਵਿੱਚ ਲੱਗਾ ਹੋਇਆ ਹੈ। ਉਮੀਦ ਕਰਦੇ ਹਾਂ ਕਿ ਸਰਦਾਰ ਆਦਿਤਿਆਪਾਲ ਸਿੰਘ ਠੀਕ ਠਾਕ ਹੋਵੇਗਾ, ਪਰ ਜਿਹੜੇ ਕਿਆਸ ਲਗਾਏ ਜਾ ਰਹੇ ਨੇ ਉਹ ਇਹੋ ਹੀ ਨੇ ਕਿ ਸ਼ਾਇਦ ਇਹ ਸੁਸਾਈਡਲ ਅਟੈਂਪਟ ਨਾ ਹੋਵੇ, ਕਿਉਂਕਿ ਉਹਦੇ ਕਾਲਜ ਦੀ ਜਿਹੜੀ ਆਡੀਓ ਅਸੀਂ ਤੁਹਾਨੂੰ ਸੁਣਾਈ, ਉਸ ਆਡੀਓ ਦੇ ਵਿੱਚ ਥੋੜਾ ਜਿਹਾ ਜ਼ਾਹਿਰ ਜ਼ਰੂਰ ਹੋ ਰਿਹਾ ਹੈ ਕਿ ਕਿਤੇ ਨਾ ਕਿਤੇ ਸੁਸਾਈਡਲ ਅਟੈਂਪਟ ਜਿਹੜੀ ਹੈ ਉਹ ਹੋ ਰਹੀ ਹੈ। ਉਮੀਦ ਕਰਦੇ ਹਾਂ ਕਿ ਇਸ ਪੂਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਅਗਰ ਆਦਿਤਿਆਪਾਲ ਇਸ ਵੀਡੀਓ ਨੂੰ ਦੇਖੇ ਜਾਂ ਕਿਸੇ ਨੂੰ ਉਸ ਬੱਚੇ ਦੇ ਬਾਰੇ ਕੋਈ ਜਾਣਕਾਰੀ ਹੋਵੇ, ਉਹ ਛੇਤੀ ਤੋਂ ਛੇਤੀ ਮੀਰਾ ਸਾਹਿਬ ਪੁਲਿਸ ਸਟੇਸ਼ਨ, ਸਤਵਾਰੀ ਪੁਲਿਸ ਸਟੇਸ਼ਨ ਜਾਂ ਉਹਨਾਂ ਦੇ ਘਰ ਵਾਲਿਆਂ ਦੇ ਨਾਲ ਸੰਪਰਕ ਕਰੇ। ਔਰ ਸਭ ਤੋਂ ਵੱਡੀ ਗੱਲ ਕਿ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਿੱਥੋਂ ਵੀ ਰਣਵੀਰ ਕਨਾਲ ਉਹਨਾਂ ਦੇ ਬੂਹੇ ਦੇ ਅੱਗੋਂ ਨਿਕਲਦੀ ਹੈ, ਨਹਿਰ ਦੇ ਵਿੱਚ ਜ਼ਰੂਰ ਝਾਂਕ ਮਾਰੋ। ਹੋ ਸਕਦਾ ਹੈ ਤੁਹਾਡੀ ਨਜ਼ਰ ਕਿਤੇ ਉਹਦੀ ਬੋਡੀ ਦੇ ਉੱਤੇ ਪੈ ਜਾਏ ਤੇ ਪਰਿਵਾਰ ਵਾਲਿਆਂ ਨੂੰ ਕੁਛ ਨਾ ਕੁਛ ਜਿਹੜਾ ਹੈ ਉਹ ਉਹਦੀ ਕਮ ਸੇ ਕਮ ਸਰੀਰ ਹੀ ਮਿਲੇ। ਦੇਖਦੇ ਰਹੋ ਆਪਸੀ SAANJH TV, ਇਸ ਤਰ੍ਹਾਂ ਦੀ ਹੋਰ ਖਬਰਾਂ ਵੀ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।